ਗੁਰੂ ਸਾਹਿਬ ਕਹਿੰਦੇ ਆ, ਕਈ ਜਨਮ ਹੋਏ ਕੀਟ ਪਤੰਗਾ। ਕਹਿੰਦੇ ਕਈ ਜਨਮ ਤੁਸੀਂ ਕੀੜਿਆਂ ਦੇ, ਪਤੰਗਿਆਂ ਦੇ ਹੋ ਕੇ ਨਿਕਲੇ ਹੋ। ਕਈ ਜਨਮ ਗੱਜ ਮੀਨ ਕੁਰੰਗਾ, ਕਈ ਜਨਮ ਹਾਥੀ ਦੇ, ਮੱਛੀ ਦੇ, ਹਿਰਨ ਦੇ ਹੋ ਕੇ ਨਿਕਲੇ ਹੋ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਤੁਸੀਂ ਪੰਛੀ ਦੇ, ਸੱਪ ਦੇ ਹੋ ਕੇ ਨਿਕਲੇ ਹੋ। ਕਈ ਜਨਮ ਹੈ ਵਰ ਬਿਖ ਜੋਇਓ, ਕਈ ਜਨਮ ਤੁਸੀਂ ਘੋੜੇ ਦੇ, ਬਲਦਾਂ ਦੇ ਹੋ ਕੇ ਖੇਤਾਂ ਨੂੰ ਜੋਇਆ। ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਇਹ ਦੇਹ ਸਿੰਜਰੀਆ। ਕਹਿੰਦੇ ਇਹ ਮਸਾਂ ਹੀ ਮੌਕਾ ਮਿਲਿਆ, ਇਹਨੂੰ ਵੇਸਟ ਨਾ ਕਰੋ। ਇਹ ਲੌਜੀਕਲ ਇਨਫੋਰਮੇਸ਼ਨ ਲੈ ਕੇ ਫਟਾਫਟ ਸਮਝੋ ਵੀ ਮੇਰਾ ਪਰਪਸ ਆਫ ਲਾਈਫ ਕੀ ਹੈ। ਜੇ ਤੁਸੀਂ ਲੜਾਈ ਝਗੜੇ ਕਰਦੇ ਕਰਦੇ, ਨਸ਼ੇ ਵੇਚ ਕੇ, ਸ਼ਰਾਬਾਂ ਪੀ ਕੇ, ਹੋਰ ਪੁੱਠੇ ਸਿੱਧੇ ਕੰਮ ਕਰਕੇ, ਲਾਈਫ ਨੇ ਤਾਂ ਬੀਤਣਾ ਹੀ ਬੀਤਣਾ, ਬੁਢਾਪਾ ਵੀ ਆਉਣਾ, ਮੌਤ ਵੀ ਆਉਣੀ ਹੈ। ਦੁਬਾਰਾ ਦੇਖ ਲਓ, ਉਹੀ ਪਤੰਗੇ ਦੀ ਜੂਨ, ਉਹੀ ਹਾਥੀ, ਉਹੀ ਸੱਪ, ਉਹੀ ਹਿਰਨ, ਉਹੀ ਮੱਛੀ। ਜੇ ਗੁਰੂ ਸਾਹਿਬ ਨੇ ਲਿਖ ਕੇ ਦਿੱਤਾ ਤੇ ਇਹ ਚੀਜ਼ ਰੀਅਲ ਨੇ, ਸੋ ਬਚੋ ਇਹ ਤੋਂ। ਇਹ ਚੀਜ਼ਾਂ ਮੈਂ ਅਵੇਅਰ ਕਰ ਰਿਹਾ ਲੋਕਾਂ ਨੂੰ। Change your habits to change your life. Habits ਬਦਲ ਦਿਓ ਤਾਂ ਤੁਸੀਂ ਆਪਣੀ ਲਾਈਫ ਨੂੰ, ਤੁਸੀਂ ਦੇਖੋ, ਸਭ ਤੋਂ ਸ੍ਰੇਸ਼ਟ ਫਾਰਮ ਧਰਤੀ ਦੇ ਉੱਤੇ ਮਨੁੱਖਾ ਜਨਮ ਹੈ, ਦੁਬਾਰਾ ਨਹੀਂ ਮਿਲਣਾ।